ਹਾਂਜੀ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ ਕਿ ਮਿਤੀ 31/10 ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਹਰੀ ਸਿੰਘ ਹਸਪੀਟਲ ਰੋਡ ਤੇ ਜਿਹਦੇ ਵਿੱਚ ਤੇਜਪਾਲ ਜਿਹੜੇ ਗਿੱਦੜਵਿੰਡ ਦੇ ਰਹਿਣ ਵਾਲੇ ਆ ਉਹਦਾ ਮਰਡਰ ਹੋਇਆ ਸੀ ਤੇ ਇਹਦੇ ਵਿੱਚ ਜਿਹੜੀ ਐਫਆਈਆਰ ਨੰਬਰ 244/25 ਹੈਗੀ ਅੰਡਰ 103 190 1991 ਤਿਲ ਬੀਐਨਐਸ ਇਹ ਦਰਜ ਕੀਤੀ ਗਈ ਸੀ ਤੇ ਇਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਤੇ ਪੰਜ ਤੋਂ ਛੇ ਬਤੀ ਜਿਹੜੇ ਅਨਨੋਨ ਸੀਗੇ ਉਹ ਜਿਹੜੇ 3 ਬਾਈ ਨੇ ਮਰੋਸੀ ਸੀ ਉਹਦੇ ਵਿੱਚੋਂ ਅੱਜ ਸਾਡੀ ਲੁਧਿਆਣਾ ਦੇ ਹਾਤੀ ਦੀ ਪੁਲਿਸ ਨੂੰ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਡੀਐਸਪੀ ਡੀ ਡੀਐਸਪੀ ਸਬਡਿਵੀਜ਼ਨ ਐਸਐਚਓ ਸਿਟੀ ਅਨ ਇੰਚਾਰਜ ਸੀ ਆਈਏ ਵੱਖ-ਵੱਖ ਟੀਮਾਂ ਦੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੇ ਦੋ ਮੇਨ ਦੋਸ਼ੀ ਹੈਗੇ ਨੇ ਹਰਪ੍ਰੀਤ ਉਰਫ ਹਣੀ ਪੁੱਤਰ ਜਲਦੀ ਇਹ ਜਿਹੜਾ ਜਿਹਨੇ ਗੋਲੀ ਚਲਾਈ ਸੀਗੀ ਤੇ ਸੈਕੰਡਰ ਦਾ ਜਿਹੜਾ ਐਸੋਸੀਏਟ ਹੈ ਗਗਨਦੀਪ ਉਰਫ ਗਗਨਾ ਉਤੇ ਬਲਵਿੰਦਰ ਸਿੰਘ ਵਾਸੀ ਕਿਲੀਚਰ ਮੂਗਾ ਇਹ ਦੋਨੋਂ ਅੱਜ ਅਸੀਂ ਅਰੈਸਟ ਕਰ ਲਏ ਆ ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਅਫੈਂਸ ਹੈ ਜਿਹੜਾ ਕਿ 30 ਬੋਰ ਦਾ ਦੇਸੀ ਪਿਸਟਲ ਹੈਗਾ ਤੇ ਦੋ ਲਾਈਵ ਕੈਟਰਿਜ ਉਹ ਵੀ ਬਰਾਮਦ ਕਰਕੇ ਇਹ ਜਿਹੜਾ ਕੇਸ ਆਪਾਂ ਇਹ ਸੁਝਾ ਦਿੰਦੇ ਆ ਸਰ ਇੱਕ ਅੱਤੇ ਆ ਇੱਕ ਅੱਤੇ ਨਹੀਂ ਇਹ ਬੇਸਿਕਲੀ ਜੀ ਉੱਥੇ ਹੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ ਆ ਆਪਾਂ ਪਹਿਲਾਂ ਵੀ ਗੱਲ ਕੀਤੀ ਇਹ ਜਿਹੜਾ ਮੇਨ ਦੋਸ਼ੀ ਦੇ ਵਿਚਾਨੀ ਹੈਗਾ ਇਹਦਾ ਮੇਰਾ ਬ੍ਰਦਰ ਹੈ ਕਾਲਾ ਉਹਦਾ ਉਹਦੀ ਵਾਈਫ ਦੇ ਡਿਲੀਵਰੀ ਹੋਣੀ ਸੀਗੀ ਉਸ ਦਿਨ ਜਦਨੇ ਇਨਸੀਡੈਂਟ ਹੋਇਆ ਉਸ ਦਿਨ ਹਸਪੀਟਲ ਜੀ ਸੀਗੇ ਉਹ ਹਰੀ ਸਿੰਘ ਹਸਪੀਟਲ ਚ ਤੇ on the other hand ਜਿਹੜਾ ਵਿਕਟਮ ਹੈਗਾ ਆਪਣੇ ਦੋ ਦੋਸਤਾਂ ਦੇ ਨਾਲ ਉਥੇ ਪੰਚਾ ਸੀ ਤੇ ਨਾਲ ਹੀ ਉਥੇ ਇੱਕ ਕੋਈ ਖਾਲ ਦੀ ਜਿਹੜੀ ਐਨੀਮਲ ਫੀਡ ਦੀ ਦੁਕਾਨ ਹੈ ਸੋ ਉਥੇ ਉਹ ਉਹਨਾਂ ਦਾ ਬਜਟ ਟੱਕਰ ਹੋਈ ਆਮੋ ਸਾਹਮਣਾ ਹੋਇਆ ਕਿਉਂਕਿ ਪਹਿਲਾਂ ਹੀ ਇਹਨਾਂ ਦੀ ਇੱਕ ਪਰਸਨਲ ਰਿਵੈਲਰੀ ਸੀ ਰੰਜਿਸ਼ ਸੀਗੀ ਜਿਹੜੀ ਕਿ 20-25 ਦਿਨ ਪਹਿਲਾਂ ਬਾਜ਼ਾਰ ਦੇ ਵਿੱਚ ਜਿਹੜਾ ਇੱਕ ਮੁੰਡਾ ਪ੍ਰਲਾਦ ਹੈਗਾ ਪ੍ਰਲਾਦ ਉਹ ਉਹ ਆਪਣੀ ਫੈਮਿਲੀ ਦੇ ਨਾਲ ਸੀਗਾ ਉਹ ਉਥੇ ਉਥੇ ਇਹਨਾਂ ਦਾ ਕੋਈ ਉਥੇ ਵੀ ਕਹਾ ਸੁਣੀ ਹੋਈ ਸੀ ਜਿਹੜਾ ਅਕਿਊਜ਼ ਪਾਰਟੀ ਹੈ ਸੋ ਇਹ ਰஞ்சிਸ਼ ਪਹਿਲਾਂ ਵੀ ਕਿਉਂਕਿ ਚੱਲਦੀ ਸੀ ਜਦੋਂ ਉਸ ਦਿਨ 31/10 ਨੂੰ ਦੁਪਹਿਰੇ 3 ਵਜੇ ਇਹਨਾਂ ਦਾ ਵਜ ਟੱਕਰ ਆਹ ਆਮਾ ਸਾਹਮਣਾ ਹੋਇਆ ਉਥੇ ਇਹਨਾਂ ਦੀ ਪਹਿਲਾਂ ਤੂਟੂ ਮੈਮੇ ਪਹਿਲਾਂ ਗਾਲੀ ਗਲੋਚ ਹੋਇਆ ਤੂਟੂ ਮੈਮੇ ਹੋਈ ਤੇ ਫਿਰ ਜਿਹੜਾ ਇੱਕ ਫਾਇਰ ਹੋ ਕੇ ਇਹ ਜਿਹੜਾ ਸਾਡਾ ਵਿਕਟਮ ਇਹਦੀ ਡੈਥ ਇਹ ਅਚਾਨਕ ਮਿਲ ਗਈ ਜੀ ਅਚਾਨਕ ਲੱਗੀ ਕੀ ਸੀ ਇਹਨਾਂ ਦੇ ਵਿੱਚ ਰஞ்சிਸ਼ ਉਹੀ ਮੈਂ ਦੱਸ ਰਿਹਾ ਨਾ ਜਿਵੇਂ 20-25 ਦਿਨ ਪਹਿਲਾਂ ਜਿਹੜਾ ਇਹ ਪ੍ਰਲਾਬ ਹੈਗਾ ਆਪਣੀ ਫੈਮਿਲੀ ਦੇ ਤੇ ਉੱਥੇ ਜਿਹੜਾ ਅਕਿਊਜ਼ਡ ਪਾਰਟੀ ਸੀਗੀ ਇਹ ਵੀ ਉੱਥੇ ਹੀ ਇੱਕ ਦੂਜੇ ਨੂੰ ਮਿਲੇ ਤੇ ਉਹਦੇ ਜਿਵੇਂ ਫੈਮਿਲੀ ਨੂੰ ਦੇਖ ਕੇ ਘੂੜਿਆਂ ਤੇ ਕੁਝ ਮਤਲਬ ਇਹਨਾਂ ਦੇ ਜਿਵੇਂ ਜੈਸਚਰ ਐਕਸਚੇਂਜ ਹੋਏ ਜਿਹੜੇ ਕਿ ਨੈਗੇਟਿਵ ਜੈਸਚਰ ਸੀਗੇ ਉਸ ਕਰਕੇ ਇਹਨਾਂ ਦੀ ਤਕਰਾਰਬਾਜੀ ਇੱਕ ਦੋ ਵਾਰ ਪਹਿਲਾਂ ਵੀ ਜੋ ਹਮ ਪੁਜਗੀ ਚ ਪ੍ਰੀਲਿਮਿਨਰੀ ਹਲੇ ਅਰੈਸਟੀ ਕੀਤੀਆਂ ਜੋ ਰਿਮਾਂਡ ਲੈ ਕੇ ਬਾਕੀ ਡਿਟੇਲਸ ਤਫਤੀਸ਼ ਕਰਾਂਗੇ ਹਾਂਜੀ ਦੋ ਦਿਨ ਕਿੱਥੇ ਰਹੇ ਉਹਨੂੰ ਡਿਟੇਲ ਚ ਪੁਜਗੀਸ਼ ਕਰਾਂਗੇ ਜੀ ਇਹ ਤਾਂ ਸੋਰਸ ਬੇਸ ਸਾਨੂੰ ਜਿਵੇਂ ਕਿ ਜਿਵੇਂ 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 ਤਾਂ ਮੈਂ ਉਹੀ ਕਹਿ ਰਿਹਾ ਜੀ ਜਿਹੜੇ ਨਹੀਂ ਉਹ ਹਲੇ ਰਿਕਵਰ ਕਰਨੀ ਬਾਕੀ ਹੈ ਜੀ ਉਹ ਹਲੇ ਅਸੀਂ ਰਿਕਵਰ ਕਰਾਂਗੇ ਜਿਹੜੇ ਦੋਸ਼ੀ ਆਏ ਨਹੀਂ ਸੀ ਉੱਥੇ ਆਲਰੇਡੀ ਹਾਜ਼ਰ ਸੀਗੇ ਬਿਕਾਉਂ ਇਹਨਾਂ ਨੇ ਜਿਹੜਾ ਪੇਸ਼ੈਂਟ ਸੀਗਾ ਉਹ ਹਸਪੀਟਲ ਐਡਮਿਟ ਸੀ ਇਹ ਆਪਣੀ ਚੌਂਕੀ ਮਾ ਦੇ ਰਹੀ ਤਾਂ ਕਰ ਜਾਂਦੇ ਇਹ ਆਪਣੀ ਚੌਂਕੀ ਮਾ ਦੇ ਰਹੀ ਤਾਂ ਕਰ ਜਾਂਦੇ ਕਾਹਤੇ ਆ ਸੁਬਿਲ ਰੈਸੀ ਇਹ ਮੈਂ ਉਹੀ ਕਹਿ ਰਿਹਾ ਮੈਂ ਜੀ ਇਹਨਾਂ ਕੋਲ ਗੱਡੀ ਵੀ ਸੀਗੀ ਟੂ ਵੀਲਰ ਉੱਥੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਮਿਲਣ ਆਏ ਹੋਏ ਸੀ ਉਹ ਵੀ ਸੀਗੇ ਉੱਥੇ ਜਿਹੜਾ ਕਰ ਰਿਹਾ ਇੱਕ ਇੱਕ ਕਰਕੇ ਜਿਹੜਾ ਕਰ ਰੋਹਾ ਹੈ ਪਲੇਅਰ ਦਾ ਇਹਦੀ ਕੋਈ ਰਣਜੀਤ ਸਾਹਿਬ ਜੀ ਦੇ ਦੋਸਤ ਪ੍ਰਲਾਦ ਵੀ ਹੁੰਦੇ ਨੇ ਹਾਂ ਪ੍ਰਲਾਦ ਵੀ ਸੀ ਇਹਦੀ ਕੋਈ ਰਣਜੀਤ ਇਹਦੀ ਨਹੀਂ ਸੀ ਜੀ ਕਿਉਂਕਿ ਜਿਵੇਂ ਦੋਸਤ ਦੋਸਤੀ ਨਿਭਾ ਗਿਆ ਜੀ ਆਪਾਂ ਇਹ ਕਹਿ ਸਕਦੇ ਹਾਂ ਸਰ ਇਹਨਾਂ ਦੇ ਜਿਹੜੇ ਸਿਰਫ ਹਜੇ ਤੱਕ ਤਿੰਨ ਬੰਦੇ ਬਾਈ ਨੇਮ ਨਾਮ ਜਦੋਂ ਸ਼ੁਰੂ ਤੋਂ ਪਹਿਲੇ ਹੁਣ ਕੋਈ ਹੋਰ ਜਿਹੜੇ ਕੋਈ ਨਾਮਜਦ ਹੋਈ ਪਾਈ ਨਹੀਂ ਨੇ ਸਾਨੂੰ ਕੁਝ ਇਨਫੋਰਮੇਸ਼ਨ ਹੈਗੀ ਹੈ ਜੀ ਬਾਕੀ ਇਹ ਜਿਹੜੇ ਮੁੰਡੇ ਹੁਣ ਅਸੀਂ ਫੜੇ ਹੈਗੇ ਆ ਇਹਨਾਂ ਦੀ ਤਫਤੀਸ਼ ਪਤਾ ਚੱਲੂਗਾ ਇਹਨਾਂ ਦੀ ਪਿਛੋਕੜ ਤੋਂ ਕਿ ਉਹਦੋਂ ਜਦੋਂ ਇਹਨਾਂ ਦੇ ਫੈਮਿਲੀ ਉੱਥੇ ਐਡਮਿ ਇਸ ਇਨਸੀਡੈਂਟ ਕੋਈ ਹੋਰ ਕੋਣ ਇਨਵੋਲਡ ਸੀ ਉਹ ਇਹਨਾਂ ਦੀ ਪੁਝਗੀ ਚ ਸਾਨੂੰ ਕਲੀਅਰ ਹੋ ਜਾਊਗਾ ਇਹ ਜਿਹੜਾ ਨਜ਼ਾਇਜ਼ ਵੈਪਨ ਵਗੈਰਾ ਇਹ ਕਿੱਥੋਂ ਆਇਆ ਹੈ ਸ਼ਰ ਇਹ ਆਮ ਆਪਨੇ ਅਰਾਊਂਡ ਆਪਕੇ ਤੋਂ ਬਹੁਤ ਜ਼ਿਆਦਾ ਆ ਰਹੀ ਹੈ ਇਹ ਵੀ ਕਿੱਥੋਂ ਲੈ ਕੇ ਆਇਆ ਕੀ ਇਹਨਾਂ ਨੂੰ ਇਹ ਜੋ ਹੁਣ ਅਸੀਂ ਜੋ ਹੁਣ ਅਸੀਂ ਹੁਣੇ ਜਸ ਪੁੱਛੇ ਕੋਟਾ ਰਾਜਸਥਾਨ ਤੋਂ ਕਹਿ ਰਹੇ ਹੈਗੇ ਲੈ ਕੇ ਆਏ ਹੁਣ ਉਹਦੀ ਵੀ ਅਸੀਂ ਡਿਟੇਲਡ ਬੈਕਵਰਡਿੰਗ ਜਾਵਾਂਗੇ ਵੀ ਕਿੱਥੋਂ ਲੈ ਕੇ ਆਇਆ ਕੀ ਹੈਗਾ ਸਾਰਾ ਸਰ ਇਹ ਹਮੀ ਨਿਕਾਲਾ ਜਿਹੜਾ ਨਜ਼ਰ ਰਹੀ ਨਾ ਤੇ ਪਹਿਲਾਂ ਵੀ ਕੋਈ ਹੈ ਇਹਨਾਂ ਤੇ ਹਾਂ ਇਹਨਾਂ ਦੇ ਚਾਰ ਚਾਰ ਪੰਜ ਗੋਲਮੇ ਪਹਿਲਾਂ ਹੈਗੇ ਲੜਾਈ ਝਗੜੇ ਦੇ ਹਾਂ ਇਕਿਸ਼ ਵਾਂਟਡ ਹੈ अगेन ਡੀਪੀਐਸ ਕੇਸ ਇਜ਼ आल्सो ਵਾਂਟਡ ਹੈ ਜੀ ਇਸੇ ਪਰਿਵਾਰਕ ਮੈਂਬਰ ਹੋਰ ਨਹੀਂ ਤੁਹਾਨੂੰ ਕੀ ਅੱਜ ਕੱਲ੍ਹ ਖਬਰ ਆ ਰਹੀ ਸੀ ਕੋਈ ਅ ਨਹੀਂ ਜੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਇੱਕ ਸੋਸ਼ਲ ਮੀਡੀਆ ਦੇ ਪੋਸਟ ਨੂੰ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਕੱਲ ਵੀ ਅਸੀਂ ਉਹਦੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹ ਕੋਈ ਰਿਸਪੌਂਸਿਬਿਲਟੀ ਨਹੀਂ ਲਿੱਤੀ ਬਟ ਜਿਵੇਂ ਕੱਲ ਵੀ ਅਸੀਂ ਬਰੀਫ ਕੀਤਾ ਉਹ ਇਮੀਡੀਏਟਲੀ ਪੋਸਟ ਡਿਲੀਟ ਕਰ ਦਿੱਤੀ ਗਈ ਉਹ ਜਿਵੇਂ ਅਸੀਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀ ਪੁਲਿਸ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਦੀ ਗੱਲ ਸੀ ਬਟ ਅਸੀਂ ਪਹਿਲੇ ਦਿਨ ਤੋਂ ਹੀ ਫਰਸਟ ਫ্রম ਦ ਵੈਰੀ ਫਰਸਟ ਇਨਸਟੈਂਸ ਨਹੀਂ ਬਿਲਕੁਲ ਕਲੀਅਰ ਸੀ ਕਿ ਸਾਡੀ ਤਫਤੀਸ਼ ਕਿੱਧਰ ਨੂੰ ਚੱਲੇਗੀ ਤੇ ਉਹੀ ਹੋਇਆ ਅਸੀਂ ਬੰਦੇ ਵੀ ਫੜੇ ਫੇਸ ਵੀ ਕੀਤਾ ਕੇਸ ਤੇ ਰਿਕਵਰੀ ਵੀ ਕੀਤੀ ਜਿਨ੍ਹਾਂ ਨੇ ਪੋਸਟ ਪਾਈ ਉਹ ਜਿਹੜੀ ਉਹ ਪੋਸਟ ਹੈ ਜੋ ਦਾ ਹੁਣ ਡਿਲੀਟ ਹੋ ਗਈ ਹੈ ਉਹ ਆਪਣਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹ ਇਹ ਜੇ ਮੌਕੇ ਆਪਣੀ ਕ੍ਰੈਡਿਬਿਲਟੀ ਬਣਾਉਣ ਲਈ ਤੇ ਆਪਣਾ ਨਿਜੀ ਬੈਨੀਫਿਟ ਕਰਨ ਲਈ ਪੋਸਟ ਪਾਉਂਦੇ ਨੇ ਬਟ ਜਦੋਂ ਅਸੀਂ ਉਹ ਪੋਸਟ ਦੀ ਸੱਚਾਈ ਜਾਣਨੀ ਚਾਹੀ ਤਾਂ ਉਹਦੇ ਵੀ ਸਿਰਫ ਇੱਕ ਫਾਲੋਅਰ ਸੀ ਉਹਦਾ ਤੇ ਉਹ ਇਨਸੀਡੈਂਟ ਉਹ ਜਸਟ ਬਾਸ ਸਿਰਫ ਏਸੇ ਕੰਮ ਲਈ ਮਿਸਲੀਡ ਕਰਨ ਲਈ ਬਣਾਈ ਗਈ ਸੀ ਜਿਹੜੀ ਕਿ ਹੁਣ ਡਿਲੀਟ ਨਹੀਂ ਹੋ ਚੁੱਕੀ ਜੇਕਰ ਉਹ ਕਰੇ ਕਿ ਉਹ ਉਹਨੂੰ ਦੇਖ ਲਾਂਗੇ ਜੀ ਉਹ ਕੀ ਹੈ ਉਹ ਸਾਡੇ ਲਈ ਹੁਣ ਇਰੈਲੇਵੈਂਟ ਹੈ ਬਿਕਾਜ਼ ਓਲਰੀਡੀ ਉਹ ਬੰਦਾ ਆਪਣੀ ਪੋਸਟ ਜਦੋਂ ਡਿਲੀਟ ਕਰ ਗਿਆ ਗਲਤੀ ਮੰਨ ਗਿਆ ਸੋ ਆਈ ਥਿੰਕ ਉਹ ਟੋਟਲੀ ਇੱਕ ਮਤਲਬ ਮੈਂ ਅਗੇ ਨੂੰ ਵੀ ਕਹੂੰਗਾ ਵੀ ਜਿਹੜੇ ਕੋਈ ਇਮੀਡੀਏਟਲੀ ਮੀਡੀਆ ਦੇ ਨਾਲ ਵੀ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਜਦੋਂ ਕੋਈ ਹੈਜੀ ਪੋਸਟ ਆਉਂਦੀ ਹੈ ਤਾਂ ਪਹਿਲਾਂ ਉਹਨੂੰ ਵੈਰੀਫਾਈ ਕਰ ਲੈਣ ਪੁਲਿਸ ਤੋਂ ਦੀ ਕਲੈਰੀਫਿਕੇਸ਼ਨ ਲੈਣ ਉਸ ਤੋਂ ਬਾਅਦ ਹੀ ਖਬਰ ਚਲਾਉਂਦੇ ਪੋਸਟ ਦੇ ਕੋਈ ਕਾਰਵਾਈ ਹੋਈ ਹੈ ਜਿਹੜੇ ਪੋਸਟ ਪਾਈ ਸੀ ਜਿਹੜੇ ਨੌਜਵਾਨ ਨੇ ਨਹੀਂ ਉਹ ਤਾਂ ਵੀ ਉਹ ਵੀ ਵੀਡੀਓ ਆਈ ਨਹੀਂ ਸਮਝੀ ਉਹ ਉਹ ਤਾਂ ਨਹੀਂ ਜਿਹੜਾ ਡਿਲੀਟ ਕਰਤੀ ਹੈ ਇਟ ਮੀਨਸ ਕਿ ਉਹ ਬੰਦਾ ਉਸ ਗੱਲ ਤੇ ਆਪਣੀ ਤੇ ਖੜਿਆ ਨਹੀਂ ਸੋ ਇਟ ਮੀਨਸ ਕਿ ਉਹ ਗਲਤ ਹੈ ਫੇਕ ਹੈ ਜੀ ਜੇ ਕਾਰਵਾਈ ਹੋ ਜੋ ਉਸੇ ਜੋ ਬੰਦੀ ਕਾਰਵਾਈ ਹੋਗੀ ਜੀ ਬਿਲਕੁਲ ਕਰਾਂਗੇ ਸਰ 1.14 ਨਰਮ 1 ਕੋਸ ਮਾਰਡਮ ਲਈ ਅੰਤਿਮ ਨਿਸ਼ਕਰ ਲਈ ਮੱਦੇ ਉਹ ਉਹ ਪਰਿਵਾਰ ਦਾ ਡਿਸੀਜਨ ਹੈ ਜੀ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਕੁਝ ਬਾਹਰੋਂ ਆਣਾ ਹੈ ਬਾਕੀ ਉਹਨਾਂ ਨੂੰ ਅਸੀਂ ਇੰਟੀਮੇਟ ਕੀਤਾ ਹੈ ਤੇ ਉਹ ਇਸ ਗੱਲ ਤੋਂ ਸੈਟੀਸਫਾਈਡ ਹੈ ਕਿ ਦੋ ਬੰਦੇ ਮੇਨ ਫੜ ਲਏ ਹੈ ਬਾਕੀ ਹੋਰ ਵੀ ਸਾਡੀ ਜਿਹੜੀ ਬਾਕੀ ਦੀ ਤਫਤੀਸ਼ ਹੈ ਉਹ ਵੀ ਜਲਦੀ ਕਰਾਂਗੇ ਤੇ ਪਰਿਵਾਰ ਨੂੰ ਕੰਫੀਡੈਂਸ ਅਸੀਂ ਕਰਾਂਗੇ ਇਹ ਵੀ ਉਪਾਅ ਕੀ ਹੈ ਕਿ ਇਹਨੇ ਆਤਮ ਸਮਰਪਨ ਨਹੀਂ ਕੀਤਾ ਜੀ ਨਹੀਂ ਅਰੈਸਟ ਕੀਤੇ ਹੈ ਜੀ ਆਤਮ ਸਮਰਪਣ ਕੋਰਟ ਚ ਹੁੰਦਾ ਹੈ ਨਾ ਕਿ ਪੁਲਿਸ ਕੋਲ ਪੁਲਿਸ ਅਰੈ ਹਾਂ ਪਾਉਟ ਜੀ ਜੀ ਇਹ ਤਾਂ ਜੀ ਰਿਊਮਰਸ ਹੈਗੇ ਨੇ ਉਸਤੇ ਸਾਡੇ ਕੋਈ ਕਮੈਂਟ ਨਹੀਂ ਹੈਗੇ ਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਅਸੀਂ ਪੁਲਿਸ ਨੇ ਬੜੀ ਮਿਹਨਤ ਨਾਲ ਪਿਛਲੇ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ 2 ਦਿਨ ਦੀ ਪੂਰੀ ਮਿਹਨਤ ਨਾਲ ਕਰਕੇ ਆਪਾਂ ਇਹ ਕੇਸ ਨੂੰ ਟ੍ਰੇਸ ਵੀ ਕੀਤਾ ਤੇ ਬੰਦੇ ਮਿਲ ਅਸੀਂ ਠੀਕ ਹੈ ਜੀ